ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ Gursharn Singh Kasel। ਮੇਰੇ ਜਿਹੜੀ ਅੱਜ ਦੀ ਲਿਖਤ ਦਾ ਵਿਸ਼ਾ ਵਾ, ਉਹ ਆ ਅਣਗਹਿਲੀ। ਮੇਰੀ ਛੋਟੇ ਛੋਟੇ ਹੁੰਦਿਆਂ ਦੀਆਂ ਹੀ ਕਈ ਜਿਹੜੀਆਂ ਇਸ ਤਰ੍ਹਾਂ ਦੀਆਂ ਯਾਦਾਂ ਵਾ, ਜਿਹੜੀਆਂ ਪਤਾ ਨਹੀਂ ਇੰਨੀ ਗਹਿਰਾਈ ਨਾਲ ਮੇਰੀ ਸੋਚ ਵਿੱਚ ਕਿਸ ਤਰ੍ਹਾਂ ਰਹਿ ਗਈਆਂ, ਭਾਵੇਂ ਕਿ ਉਦੋਂ ਮੈਂ ਬਹੁਤ ਛੋਟਾ ਸਾਂ। ਅਤੇ ਉਹਨਾਂ ਜਦੋਂ ਵੀ ਮੈਂ ਕਿਤੇ ਯਾਦ ਕਰਦਾ ਵਾਂ, ਤੇ ਉਹ ਮੈਨੂੰ ਬਿਲਕੁਲ ਜਿਸ ਤਰ੍ਹਾਂ ਮੇਰੇ ਅੱਖਾਂ ਸਾਹਮਣੇ ਉਹ ਸਾਰਾ ਜਿਹੜਾ ਵਾਕਿਆ ਵਾ ਆ ਜਾਂਦਾ ਵਾ, ਉਹ ਦ੍ਰਿਸ਼ ਜਿਹੜਾ ਸਾਰਾ ਵਾ ਉਹ ਆ ਜਾਂਦਾ। ਜਿਹੜਾ ਅੱਜ ਵਾਲਾ ਵੀ ਜਿਹੜਾ ਮੈਂ ਉਹ ਵਾਕਿਆ ਸਾਂਝਾ ਕਰਨ ਲੱਗਾ ਵਾਂ, ਤਾਂ ਉਹ ਵੀ ਉਦੋਂ ਮੈਂ 5.5 ਸਾਲ ਦਾ ਹਾਂ ਜਦੋਂ ਤੱਕ ਉਹ ਜਿਹੜਾ ਉਹ ਵਾਕਿਆ ਵਾ ਜਦੋਂ ਕਿ ਹੋਇਆ ਸੀ। ਅਤੇ ਉਹ ਮੈਨੂੰ ਅੱਜ ਵੀ ਜਦੋਂ ਮੈਂ ਗੱਲ ਕਰਨ ਡਿਆ ਤਾਂ ਮੇਰੇ ਸਾਹਮਣੇ ਅੱਖਾਂ ਦੇ ਉਸੇ ਤਰ੍ਹਾਂ ਹੀ ਆ। ਵਾਕਿਆ ਇੰਝ ਹੋਇਆ ਵੀ ਸਾਡਾ ਇੱਕ ਛੋਟਾ ਮਾਮਾ ਸੀ। ਉਹ ਜਦੋਂ ਬਹੁਤ ਛੋਟਾ ਸੀ ਅਤੇ ਉਦੋਂ ਹੀ ਸਾਡੇ ਕੋਲ ਹੀ ਸਡੇ ਉਹ ਵੀ ਦੱਸਦੇ ਆ ਵੀ ਉਹਦੇ ਉਦੋਂ ਦਾ ਹੀ ਉਹ ਰਹਿੰਦਾ ਵਾ ਸੀਗਾ ਨਾਲ। ਅਤੇ ਉਹ ਉਦੋਂ ਤਕਰੀਬਨ 15-16 ਕੁ ਸਾਲਾਂ ਦਾ ਹੋਣਾ ਅਤੇ ਮੇਰਾ ਵੱਡਾ ਭਰਾ ਸੀ ਉਸ ਦੇ 12-13 ਸਾਲ ਦਾ। ਅਸੀਂ ਜਾਣੀ ਉਦੋਂ ਤਿੰਨੇ ਜਾਣੇ ਸਾਡੇ ਉੱਥੇ ਤੋਂ Pind 'ਚ ਹੁੰਦੇ ਸੀ ਚੁਬਾਰੇ 'ਤੇ, ਉੱਥੇ ਬੈਠੇ ਸਾਂ। ਕੋਈ ਦੁਪਹਿਰ ਜਿਹੀ ਦਾ ਟਾਈਮ ਸੀ ਅਤੇ ਬਾਹਰਲੇ ਬੰਨੇ ਉਹ ਜਿਹੜਾ ਬਰਾਂਡਾ ਸੀ ਕਮਰੇ ਤੋਂ ਅਗਾੜੀ, ਉੱਥੇ ਵੀ ਮੰਜਿਆਂ 'ਤੇ ਦੋ ਤੇ ਕਿਤੇ ਕੁਛ ਬੀਬੀਆਂ ਬੈਠੀਆਂ ਸੀ, ਕੁਛ ਘਰ ਦੀਆਂ ਸੀ, ਕੁਛ ਪਿੰਡੋਂ ਆਈਆਂ ਸੀ, ਜਾਂ ਕਿ ਕੋਈ ਹੋ ਸਕਦਾ ਕੋਈ ਰਿਸ਼ਤੇਦਾਰਨੀ ਆਈ ਹੋਵੇ। ਮੈਨੂੰ ਉਹਦੇ ਬਾਰੇ ਜ਼ਿਆਦਾ ਨਹੀਂ ਗੀ ਸੰਭਾਲ, ਮੈਨੂੰ ਬਸ ਉਸ ਚੀਜ਼ ਦਾ ਹੀ ਪਤਾ ਵਾ ਜੋ ਵਾਕਿਆ ਹੋਇਆ, ਉਨੀ ਕੁ ਜਿਹੜੀ ਮੇਰੀ ਯਾਦ ਆ ਉਹ ਰਹੀ, ਉਹ ਹੀ ਆ। ਜਿੱਥੇ ਅਸੀਂ ਅੰਦਰ ਬੈਠੇ ਸਾਂ ਜਿਸ ਮੰਜੇ 'ਤੇ, ਉਹ ਮੈਨੂੰ ਇੰਨਾ ਕੁ ਪਤਾ ਵੀ ਉਹ ਨਵਾਰੀ ਮੰਜਾ ਸੀ, ਉਹਦੇ ਉੱਤੇ ਤਲਾਈ ਅਤੇ ਚਾਦਰ ਜਿਹੜੀ ਆ ਵਿਛੀ ਸੀ ਅਤੇ ਅਸੀਂ ਤਿੰਨੇ ਜਾਣੇ ਉੱਥੇ ਬੈਠੇ ਸਾਂ ਅੰਦਰ। ਅਤੇ ਜਦੋਂ ਮੇਰੇ ਮਾਮੇ ਨੇ ਕੁਦਰਤੀ ਉਹ ਹੱਥ ਜਿਹੜੀ ਆ ਮੰਜੇ ਤੋਂ ਸਾਈਡ 'ਤੇ ਮਾਰਿਆ ਅਤੇ ਉੱਥੇ ਬੰਦੂਕ ਸੀ ਸਾਡੀ, ਬਾਹਰ ਘੋੜਿਆਂ ਵਾਲੀ ਦਨਾਲੀ ਹੁੰਦੀ ਸੀ, ਪਈ ਸੀ। ਇਹ ਜਿਹੜੀ ਦਨਾਲੀ ਬੰਦੂਕ ਸੀ, ਇਹ ਸਾਡੇ ਇਹ ਜੜੇ ਪੜਦਾਦਾ ਜੀ ਸੀ ਸਰਦਾਰ ਪ੍ਰਦੇਵ ਸਿੰਘ ਹੋਣੀ, ਇਹ ਉਹਨਾਂ ਦੇ ਸਮੇਂ ਤੋਂ ਇਹ ਸਾਡੇ ਕੋਲ ਆ ਹੈਗੀ ਆ। ਅਤੇ ਉਹ ਸਾਡੇ ਮਾਮੇ ਨੇ ਉਹ ਬੰਦੂਕ ਫੜ ਲਈ। ਉਹਦੇ ਪਤਾ ਨਹੀਂ ਦਿਮਾਗ 'ਚ ਕੀ ਆਇਆ, ਉਹ ਮੇਰੇ ਵੱਡੇ ਭਰਾ ਨੂੰ ਆਂਦਾ, ਆ ਮੈਂ ਤੈਨੂੰ ਜਾਚ ਸਿਖਾਵਾਂ ਇਹਨੂੰ ਚਲਾਉਣ ਦੀ। ਅਤੇ ਉਹਨੇ ਉਹ ਫੜ ਕੇ ਬੰਦੂਕ ਅਤੇ ਉਹਨੂੰ ਉੱਥੋਂ ਕੱਢ ਕੇ ਅਤੇ ਉਹਨੂੰ ਘੋੜਾ ਉਹਦਾ ਟਰੈਕਰ ਜਿਹੜਾ ਪਿੱਛੇ ਖਿੱਚਿਆ, ਖਿੱਚ ਕੇ ਅਤੇ ਮੋਢੇ ਨਾਲ ਜਿਸ ਤਰ੍ਹਾਂ ਲਾਈ ਦੀ ਆ ਪੂਰੀ ਲੈ ਕੇ ਨਿਸ਼ਾਨਾ ਲੈ ਕੇ ਜਾਚ ਸਿਖਾਉਣ, ਜਿਸ ਤਰ੍ਹਾਂ ਜਾਚ ਸਿਖਾਉਣ ਦੀ ਇਸ ਤਰ੍ਹਾਂ ਸਿਖਾਉਣ ਲੱਗਾ। ਅਤੇ ਮੈਨੂੰ ਤਾਂ ਇੱਕ ਸਾਈਡ 'ਤੇ ਬਹਾ ਲਿਆ ਅਤੇ ਮੇਰੇ ਦੂਜੇ ਭਰਾ, ਵੱਡੇ ਭਰਾ ਨੂੰ ਦੂਜੇ ਬੰਨੇ ਬਹਾ ਲਿਆ। ਅਸੀਂ ਦੋਵੇਂ ਉਹਦੇ ਸੱਜੇ ਖੱਬੇ ਬਹਿ ਗਏ ਅਤੇ ਮੈਨੂੰ ਇੰਨਾ ਕੁ ਯਾਦ ਆਉਂਦਾ। ਅਤੇ ਉਹਨੇ ਉਹ ਸਿੱਧਾ ਨਿਸ਼ਾਨਾ ਕਰਕੇ ਅਤੇ ਉਹਨੂੰ ਉਹਦਾ ਜਿਹੜਾ ਸੀ ਟਰੈਕਰ ਸੀ ਉਹ ਨੱਪ ਦਿੱਤਾ। ਅਤੇ ਉਹ ਬੰਦੂਕ ਜਿਹੜੀ ਸੀ ਉਹ ਲੋਡਡ ਸੀ ਆਲਰੇਡੀ। ਅਤੇ ਉਹਨੇ ਉਹ ਵੇਖੀ ਨਾ ਖੋਲ੍ਹ ਕੇ, ਅਣਗਹਿਲੀ ਇਹੋ ਹੋਈ, ਉਹਨੇ ਬੰਦੂਕ ਖੋਲ੍ਹ ਕੇ ਨਹੀਂ ਵੇਖੀ। ਉਹਨੇ ਉਹ ਜਿਹੜਾ ਵਾ ਜਿਹੜੀ ਸੀ ਇਹ ਉਸੇ ਤਰ੍ਹਾਂ ਹੀ ਉਹਨੂੰ ਘੋੜੇ ਨੂੰ ਨੱਪ ਕੇ ਅਤੇ ਫਾਇਰ ਕਰਤਾ। ਉਹ ਫਾਇਰ ਹੋ ਗਿਆ ਅਤੇ ਉਹ ਕੁਦਰਤੀ ਬਚਾਅ ਇਹ ਹੋਇਆ ਵੀ ਜਿਹੜੀਆਂ ਸਾਹਮਣੇ ਬੀਬੀਆਂ ਬੈਠੀਆਂ ਸੀ ਬੂਹੇ ਵਾਲੇ ਬੰਨੇ, ਜੇ ਤਾਂ ਬੂਹੇ ਵੱਲ ਨੂੰ ਕਰਦਾ ਤਾਂ ਜਾੜੀ ਉਹ ਸੀ, ਕੋਈ ਨੁਕਸਾਨ ਹੋਣ ਦਾ ਡਰ ਸੀ। ਪਰ ਉਹ ਕੁਦਰਤੀ ਉਹਨੇ ਸਾਹਮਣੇ ਕੰਧ ਸੀ ਅਤੇ ਉਹਦੇ ਵਿੱਚ ਉਹਦੇ ਉੱਤੇ ਅਲਮਾਰੀ ਸੀ ਲੱਕੜ ਦੀ ਫਿਰ ਤਖਤਿਆਂ ਵਾਲੀ, ਉਹਨੇ ਸਿੱਧੀ ਉਹਨੂੰ ਲਿਆ ਸੀ। ਉਹਨੇ ਜਦੋਂ ਫਾਇਰ ਹੋਇਆ ਤਾਂ ਉਹਨੇ 3 ਕੁ ਇੰਚ ਦੀ ਮੋਰੀ ਪੂਰੀ ਉਹ ਲੱਕੜ ਦੀ ਲਈ ਅਲਮਾਰੀ 'ਚ ਪਾ ਕੇ ਸਿੱਧੀ ਕੰਧ ਵਿੱਚ ਜਾ ਵੱਜੀ, ਪੱਕੀ ਕੰਧ ਦੇ ਵਿੱਚ ਜਾ ਵੱਜੀ। ਇਹ ਜਦੋਂ ਫਾਇਰ ਹੋਇਆ ਤਾਂ ਮੈਂ ਤੇ ਰੋਣ ਲੱਗ ਪਿਆ ਤੇ ਬਾਹਰੋਂ ਬੀਬੀਆਂ ਉਸ ਵੇਲੇ ਭੱਜੀਆਂ ਆਈਆਂ ਵੀ ਅੰਦਰ ਕੀ ਹੋ ਗਿਆ ਵਾ। ਤੇ ਜਦੋਂ ਅੰਦਰ ਉਹਨਾਂ ਆਣ ਕੇ ਵੇਖਿਆ ਵੀ ਇਹਦੇ ਕੋਲ ਉਸ ਤਰ੍ਹਾਂ ਉਹ ਫਾਇਰ ਹੋ ਗਿਆ। ਤੇ ਉਹ ਮੈਂ ਉਦੋਂ ਜਿਹੜੀ ਅਸੀਂ ਮੁੜ ਕੇ ਉਹ ਜਦੋਂ ਵੀ ਕਿਤੇ ਜਾਣਾ ਪਿੰਡ, ਅਸੀਂ ਉਦੋਂ ਪਿੰਡੋਂ ਛੱਡ ਕੇ ਤੇ ਬਾਹਰ ਆ ਗਏ ਹਾਂ ਆਪਣੇ ਡੇਰੇ ਤੇ। ਫਿਰ ਵੀ ਜਦੋਂ ਕਦੇ ਅਸੀਂ ਪਿੰਡ ਜਾਣਾ, ਉਹ ਚੁਬਾਰਿਆਂ ਨੂੰ ਖੋਲ੍ਹਣਾ, ਆਪਣੇ ਘਰਾਂ ਨੂੰ ਵੇਖਣ ਜਾਂ ਸਫਾਈ ਕਰਨ ਜਾਂ ਕਿਤੇ ਜਾਣਾ, ਤੇ ਉਹ ਜਿਹੜੀ ਅਲਮਾਰੀ ਜਦੋਂ ਖੋਲ੍ਹ ਕੇ ਦਿਸਣੀ, ਉਹਦੇ 'ਚ ਉਹ ਨਿਸ਼ਾਨ ਪਿਆ ਦਿਸਣਾ। ਸ਼ਾਇਦ ਇਸ ਕਰਕੇ ਮੇਰੀ ਉਹ ਯਾਦ ਵਿੱਚ ਜਿਹੜੀ ਆ ਉਹ ਗੱਲ ਜਿਹੜੀ ਉਹ ਬੈਠੀ ਰਹੀ। ਤੇ ਮੈਨੂੰ ਤੇ ਅਸੀਂ ਜਦੋਂ ਫਿਰ 43 ਕੁ ਸਾਲ ਬਾਅਦ ਹੋ ਗਏ ਆ, 43 44 ਸਾਲ ਹੋ ਗਏ ਆ, ਜਦੋਂ ਅਸੀਂ ਉਹਨਾਂ ਫਿਰ ਕਮਰਿਆਂ ਨੂੰ ਜਿਹੜੇ ਉੱਥੇ ਮਕਾਨ ਸੀ ਉਹਨਾਂ ਢਾਹ ਕੇ ਅਸੀਂ ਬਾਹਰ ਆਪਣੇ ਜਿੱਥੇ ਡੇਰੇ ਤੇ ਹੈ ਉੱਥੇ ਲੈ ਆਂਦਾ। ਤੇ ਉਹ ਅਲਮਾਰੀ ਜਿਹੜੀ ਸੀ ਉਦੋਂ ਵੀ ਉਹ ਮੇਰੇ ਕੋਲ ਹੀ ਸੀ, ਉਦੋਂ ਆਈ ਉੱਥੇ ਤੇ ਅਸੀਂ ਆਪਣੇ ਉੱਥੇ ਇੱਕ ਹੋਰ ਕਮਰਾ ਸੀ, ਉੱਥੇ ਲਾਤੀ। ਤੇ ਉਹ ਜਦੋਂ ਮੇਰੇ ਆ ਬੱਚੇ ਵੀ ਉੱਥੇ ਵੱਡੇ ਹੋਏ ਜਾਂ ਹੁਣ ਵੀ ਕਈ ਵਾਰ ਉੱਥੇ ਜਦੋਂ ਜਾਂਦੇ ਆ ਪਿੰਡ ਆਪਣੇ Punjab ਜਾਂਦੇ ਆ, ਤੇ ਇਹਨਾਂ ਨੂੰ ਉਹ ਵਿਖਾਉਂਦਾ ਵੀ ਆਹ ਜਿਹੜੀ ਅਲਮਾਰੀ ਸੀ, ਉਹ ਆਂਹਦੇ ਆ ਵੀ ਆਹ ਕੀ ਹੋਇਆ ਸੀ ਇਹਨੂੰ, ਤੇ ਉਦੋਂ ਦੱਸੀਦਾ ਵੀ ਇੱਥੇ ਸਾਡੇ ਇਸ ਤਰ੍ਹਾਂ ਮਾਮੇ ਨੇ ਇਸ ਤਰ੍ਹਾਂ ਫੈਰ ਇਹਦੇ 'ਤੇ ਮਾਰਤਾ ਹੈ, ਉਹ ਯਾਦ ਇਸ ਤਰ੍ਹਾਂ। ਇਹ ਆ ਵੀ ਛੋਟੀ ਜਿਹੀ ਅਣਗਹਿਲੀ ਸੀ ਜਿਹੜੀ ਉਹਨੇ ਵੇਖਿਆ ਨਾ ਵੀ ਇਹਦੇ ਵਿੱਚ ਇਹਦੇ ਵੀ ਇਹਨੂੰ ਖਾਲੀ ਆ ਕਿ ਜਾਂ ਇਹ ਨਹੀਂ ਹੈਗੀ। ਇਸ ਤਰ੍ਹਾਂ ਵਾ ਵੀ ਕਈ ਵਾਰ ਇਹੋ ਜਿਹੀ ਜਿਹੜੀ ਛੋਟੀ ਜਿਹੀ ਜਿਹੜੀ ਆ ਅਣਗਹਿਲੀ ਆ ਜਿਹੜੀ ਆ ਇਹ ਖਾਸ ਕਰਕੇ ਜਿਹੜੇ ਅਸਲੇ ਵਾਲੀਆਂ ਚੀਜ਼ਾਂ ਵਾ, ਪਿਸਤੌਲ, ਰਿਵਾਲਵਰ ਹੋਏ, ਜਿਹੜੀਆਂ ਗੰਨਾਂ ਵਾ, ਜਿਹੜੀਆਂ ਇਹ ਬਹੁਤ ਜਿਹੜੀਆਂ ਇਹ ਇਹਨਾਂ ਦਾ ਜੇ ਤੁਸੀਂ ਮਾੜਾ ਜਿਹਾ ਵੀ ਖਿਆਲ ਨਹੀਂ ਰੱਖਿਆ, ਖਤਰਨਾਕ ਜਿਹੜਾ ਇਹ ਵੱਡੇ ਦੁਖਾਂਤ ਜਿਹੜਾ ਇਹ ਵਾਪਰ ਜਾਂਦਾ ਵਾ। ਇਹਦੇ ਨਾਲ ਫਿਰ ਸਾਰੀ ਉਮਰ ਜਿਹੜਾ ਉਹ ਪਛਤਾਵਾ ਪਾਉਣਾ ਜਿਹੜਾ ਤੁਹਾਨੂੰ ਰਹਿੰਦਾ ਵਾ ਵੀ ਉਦੋਂ ਮੈਂ ਚੰਗੀ ਤਰ੍ਹਾਂ ਮੈਂ ਚੈੱਕ ਕਰ ਲੈਂਦਾ ਇਹ ਗੱਲ। ਤੇ ਉਸ ਤਰ੍ਹਾਂ ਭਾਵੇਂ ਸਾਡੇ ਕੋਈ ਘਰਦਿਆਂ ਦਾ ਕੋਈ ਉੱਥੇ ਵੈਰ ਨਹੀਂ ਸੀ ਹੈਗਾ, ਪਰ ਸਾਡੇ ਜਿਹੜੇ ਵੱਡੇ ਪਰਿਵਾਰ ਆ, ਸਾਡੇ ਜਿਹੜੇ ਪਰਿਵਾਰਾਂ ਦੇ ਵਿੱਚ ਵੱਡਿਆਂ ਤੋਂ ਇਹ ਗੱਲ ਤੁਰੀ ਆਈ ਵੀ ਅਸੀਂ ਕੋਈ ਨਾ ਕੋਈ ਹਥਿਆਰ ਜਾਂ ਲਾਗੇ ਕੋਈ ਚੀਜ਼ ਰੱਖ ਕੇ ਰਾਤ ਨੂੰ ਸੌਂਦੇ ਹਾਂ, ਤੇ ਜੇ ਅੱਜ ਤੇ ਹਥਿਆਰ ਆ ਤੇ ਉਹਨੂੰ ਫਿਰ ਲੋਡ ਕਰਕੇ ਰੱਖਣਾ। ਉਹ ਪਾਪਾ ਜੀ ਨੇ ਗੰਨ ਰਾਤ ਭਰ ਕੇ ਰੱਖੀ ਲੋਡ ਕਰਕੇ, ਸਵੇਰੇ ਉੱਠ ਕੇ ਤੇ ਉਹ ਚਲੇ ਗਏ, ਬਾਹਰ ਚਲੇ ਗਏ ਪੈਲੀਆਂ ਵੱਲ, ਤੇ ਉਹਨਾਂ ਨੂੰ ਉਹ ਖਾਲੀ ਕਰਨ ਦਾ ਉਹ ਯਾਦ ਨਾ ਰਿਹਾ। ਤੇ ਜੇ ਮੈਂ ਵੀ ਮੇਰੀ ਵੀ ਇਹੋ ਆਦਤ ਰਹੀ, ਜਦੋਂ ਮੈਂ ਬਾਹਰ ਉੱਥੇ ਡੇਰੇ ਸਾਹਿਬ, ਮੇਰੇ ਕੋਲ ਲਾਇਸੈਂਸੀ ਹਥਿਆਰ ਸੀ ਜਿਹੜੇ ਰਿਵਾਲਵਰ ਤੇ ਗਨ, ਫਿਰ ਡਬਲ ਬੈਰਲ, ਮੈਂ ਵੀ ਹਮੇਸ਼ਾ ਰਾਤ ਜਿਹੜੀ ਫਿਰ ਲੋਡ ਕਰਕੇ ਹੀ ਰੱਖੀ ਦੀ ਸੀ, ਕਿਉਂਕਿ ਰਾਤ ਜੇ ਕੋਈ ਇਸ ਤਰ੍ਹਾਂ ਬਾਹਰ ਕੋਈ ਆਉਂਦਾ ਤੇ ਤੁਹਾਡੇ ਕੋਲ ਇੰਨਾ ਟਾਈਮ ਤੇ ਹੈ ਨਹੀਂ ਕਿ ਤੁਹਾਨੂੰ ਪੇਟੀ ਚੋਂ ਕੱਢਣ ਦਊਗਾ ਜਾਂ ਤੁਹਾਨੂੰ ਫਿਰ ਅਗਲਾ ਭਰਨ ਦਊਗਾ। ਇਸ ਕਰਕੇ ਕੋਸ਼ਿਸ਼ ਕਰੀ ਦੀ ਕਿ ਵੀ ਜਦੋਂ ਤੁਸੀਂ ਉੱਠੋ, ਤੁਹਾਡੇ ਕੋਲ ਜਿਹੜੀ ਫਿਰ ਜੇ ਕੋਈ ਹਥਿਆਰ ਆ ਤੇ ਫਿਰ ਲੋਡਡ ਹੀ ਹੋਵੇ। ਇਸ ਕਰਕੇ ਪਰ ਮੈਂ ਤੇ ਜਦੋਂ ਵੀ ਉੱਠਦਾ ਸਵੇਰੇ, ਉਹਨੂੰ ਫਿਰ ਖਾਲੀ ਕਰਕੇ ਤੇ ਜਿਹੜੀ ਅਲਮਾਰੀ ਵਿੱਚ ਰੱਖ ਕੇ ਫਿਰ ਲੌਕ ਕਰ ਦਈਦਾ ਸੀ। ਪਰ ਉਹਨਾਂ ਨੂੰ ਉਸ ਵੇਲੇ ਕਿਤੇ ਚੇਤਾ ਨਾ ਰਿਹਾ ਤੇ ਪਾਪਾ ਜੀ ਨੂੰ, ਉਹ ਬਾਹਰ ਚਲੇ ਗਏ। ਤੇ ਮਾਮੇ ਸਾਡੇ ਦੀ ਇਹ ਗਲਤੀ ਹੋਈ ਵੀ ਉਹਨੇ ਉਹਨੂੰ ਵੇਖਿਆ ਹੀ ਨਹੀਂ ਖੋਲ੍ਹ ਕੇ ਵੀ ਉਹਨੂੰ ਓਪਨ ਕਰਕੇ ਵੇਖ ਲਵਾਂ। ਇੱਥੇ ਵੀ ਆ, ਜਦੋਂ ਇੱਥੇ ਜਿਹੜੀਆਂ ਬਾਹਰਲੇ ਦੇਸ਼ਾਂ 'ਚ ਆ, ਇੱਥੇ ਭਾਵੇਂ ਇੱਥੇ ਕਲੱਬ ਜਾਓ ਤੁਸੀਂ, ਕਿਸੇ ਬੰਦੇ ਵੱਲ ਬੈਰਲ ਸਿੱਧੀ ਨਹੀਂ ਕਰ ਸਕਦੇ। ਜਿਹੜੀ ਮੱਖੀ ਤੁਹਾਡੀ ਆ ਗੰਨ ਦੀ ਨਿਸ਼ਾਨੇ ਵੱਲ ਲਈ ਦੀ ਆ, ਉਹ ਤੁਹਾਡੀ ਕਿਸੇ ਵੱਲ ਸਿੱਧੀ ਨਹੀਂ ਹੋਣੀ ਚਾਹੀਦੀ। ਜੇ ਉਹ ਹੋ ਜਾਵੇ ਤਾਂ ਅਗਲੇ ਤੁਹਾਨੂੰ ਉੱਥੇ ਕਲੱਬ ਵਿੱਚ ਵੀ ਉਸ ਵੇਲੇ ਤੁਹਾਨੂੰ ਜਿਹੜਾ ਵਾ ਜਿਹੜੀ ਤੁਹਾਡੀ ਮੈਂਬਰਸ਼ਿਪ ਆ, ਉਹ ਕੈਂਸਲ ਕਰ ਦਿੰਦੇ ਆ। ਤੇ ਜਦੋਂ ਲਾਇਸੈਂਸ ਲੈਣ ਜਾਓ, ਜਿੱਥੇ ਉਹ ਟ੍ਰੇਨਿੰਗ ਕਰਦੇ ਆ ਤੇ ਪਹਿਲਾਂ ਵਿਖਾਉਂਦੇ ਆ ਵੀ ਤੂੰ ਕਿਸ ਤਰ੍ਹਾਂ ਇਹਨੂੰ ਫਿਰ ਹੈਂਡਲ ਕਰੇਗਾ, ਉੱਥੇ ਵੀ ਜੇ ਤੁਸੀਂ ਜਿਹੜੀ ਉਹਦੀ ਬੈਰਲ ਆ ਕਿਸੇ ਵੱਲ ਕਰ ਦਿੱਤੀ ਤੇ ਤੁਹਾਨੂੰ ਫਿਰ ਤੁਹਾਡਾ ਫਿਰ ਲਾਇਸੈਂਸ ਨਹੀਂ ਦਿੰਦੇ ਤੁਹਾਨੂੰ। ਤੇ ਉਹ ਇੱਥੇ ਜਦੋਂ ਫਿਰ ਕਲੱਬ ਵੀ ਜਾਓ ਤਾਂ ਤੁਹਾਨੂੰ ਚੈਂਬਰ ਜਿਹੜਾ ਵਾ ਉਹ ਖੋਲ੍ਹ ਕੇ ਰੱਖਣਾ ਪੈਂਦਾ ਵਾ, ਅਗਲੇ ਨੂੰ, ਤੁਹਾਡੇ ਗੁਆਂਢੀ ਨੂੰ ਪਤਾ ਲੱਗੇ ਜਿਹੜਾ ਨਾਲ ਤੁਹਾਡੇ ਆ, ਉੱਥੇ ਹੋਰ ਲੋਕ ਫਿਰ ਰਹੇ ਆ ਵੀ ਇਹਨੇ ਬੰਦੂਕ ਜਿਹੜੀ ਖਾਲੀ ਆ ਇਹਦੀ। ਪਰ ਆਪਣੇ ਇੱਥੇ ਇਸ ਤਰ੍ਹਾਂ ਦਾ ਰਿਵਾਜ ਨਹੀਂ ਹੈਗਾ। ਤੇ ਉਸ ਤਰ੍ਹਾਂ ਹੁੰਦੀ ਆ ਵੀ ਜੇ ਤੁਹਾਨੂੰ ਕਿਤੇ ਲੋੜ ਪੈਂਦੀ ਆ ਰਾਤ ਦੇਣ ਵਾਸਤੇ, ਉਹਦੇ ਵਾਸਤੇ ਹੀ ਆ, ਆਪਣੇ ਆਮ ਜਿਹੜੇ ਲੋਕਾਂ ਕੋਲ ਹਥਿਆਰ ਹੈਗੇ ਆ। ਪਰ ਇਹ ਆ ਵੀ ਇਹਨੂੰ ਬੜਾ ਇਹ ਸਾਵਧਾਨੀ ਵਾਲਾ ਜਿਹੜੀ ਇਹ ਚੀਜ਼ ਆ, ਜਿਹੜੀ ਅਸਲੇ ਵਾਲੀ ਚੀਜ਼ ਆ। ਸੋ ਇਹ ਜ਼ਰੂਰੀ ਆ ਕਿ ਜੇ ਜਿਸ ਕੋਲ ਵੀ ਕੋਈ ਹੈਗਾ ਅਸਲੇ ਵਾਲਾ ਹਥਿਆਰ ਆ, ਉਸ ਨੂੰ ਸਾਂਭਣ ਦੇ ਨਾਲ ਨਾਲ ਆਪਣੇ ਗੁੱਸੇ ਤੇ ਆਪਣੇ ਜਿਹੜੇ ਜਜ਼ਬਾਤਾਂ ਤੇ ਵੀ ਜਿਹੜਾ ਉਹ ਕਾਬੂ ਰੱਖੇ, ਨਾ ਕਿ ਫਿਰ ਕਾਹਲੀ ਦੇ ਵਿੱਚ ਜਾਂ ਅਣਗਹਿਲੀ ਦੇ ਵਿੱਚ ਕਾਰਨ ਜਿਹੜਾ ਵਾ ਕੋਈ ਹਾਦਸਾ ਨਾ ਜਿਹੜਾ ਉਹ ਹੋ ਜਾਂਦਾ। ਜੇ ਕੋਈ ਇਸ ਤਰ੍ਹਾਂ ਦਾ ਹਾਦਸਾ ਹੋ ਗਿਆ ਤੇ ਉਹ ਤੁਹਾਨੂੰ ਸਾਰੀ ਉਮਰ ਜਿਹੜਾ ਉਹ ਭੋਗਣਾ ਪੈਂਦਾ ਵਾ ਤੇ ਨਾਲੇ ਫਿਰ ਪਛਤਾਉਣਾ ਪੈਂਦਾ ਵਾ। ਇਸ ਕਰਕੇ ਇਹ ਖਿਆਲ ਰਵੇ ਵੀ ਅਣਗਹਿਲੀ ਤੇ ਨਾ ਹੋਵੇ ਤੇ ਨਾ ਕੋਈ ਤੁਹਾਨੂੰ ਜੇ ਹਥਿਆਰ ਰੱਖਿਆ ਵਾ ਤੇ ਉਹਦੇ ਵਾਸਤੇ ਹੌਸਲਾ ਵੀ ਵੱਡਾ ਚੜ੍ਹ ਤੁਹਾਨੂੰ ਤੇ ਰੱਖਣਾ ਪੈਂਦਾ। ਇਹ ਨਹੀਂ ਕਿ ਇਹਨੇ ਕੋਈ ਮਾੜੀ ਜਿਹੀ ਗੱਲ ਆਖੀ ਤੇ ਤੁਸੀਂ ਕੱਢ ਕੇ ਤੇ ਅਗਲੇ ਤੋਂ ਫਿਰ ਸ਼ੂਟ ਕਰ ਦਿਓ, ਇਸ ਤਰ੍ਹਾਂ ਦਾ ਨਹੀਂ ਹੁੰਦਾ। ਫਿਰ ਤੁਹਾਨੂੰ ਉਹ ਬਹੁਤ ਲੰਮਾ ਸਮਾਂ ਜਿਹੜਾ ਉਹ ਪਛਤਾਉਣਾ ਪੈਂਦਾ ਤੇ ਪੇ ਕਰਨਾ ਪੈਂਦਾ, ਉਹਦੇ ਵਾਸਤੇ ਤੁਹਾਨੂੰ ਫਿਰ ਭੋਗਣਾ ਪੈਂਦਾ ਵਾ। ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਕਿਸੇ ਹੋਰ ਵੀਡੀਓ ਦੇ ਰਾਹੀਂ ਮਿਲਣ ਦੀ ਆਸ ਦੇ ਨਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।